ਤਕਰੀਬਨ ਪੰਦਰਾਂ ਜਾਂ ਸੋਲਾਂ ਜੁਲਾਈ ਨੂੰ ਸਾਡੀ ਮੀਟਿੰਗ ਸੀ ਪਾਕਿਸਤਾਨ ਅੰਬੈਸਡਰ ਸਾਹਿਬ ਨਾਲ, ਵੀਜ਼ਾ ਕੌਂਸਲਰ ਨਾਲ, ਜਿਹਦੇ 'ਚ ਉਹਨਾਂ ਨੇ ਦੱਸਿਆ ਵੀ ਜਿਹੜੇ ਪੈਂਹਠ ਸਾਲ ਤੋਂ ਉੱਪਰ ਦੇ ਸਿੱਖ ਹੈਗੇ, ਉਹ ਆਪਣੇ ਪਰਿਵਾਰਾਂ ਸਮੇਤ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਾ ਸਕਦੇ ਹਨ, ਉਹਨਾਂ ਲਈ ਵੀਜ਼ੇ ਅਸੀਂ ਖੋਲ੍ਹਤੇ। ਨਾਲ ਹੀ ਜਿਹੜੇ ਬਾਹਰ ਦੇ ਸਿੱਖ ਹੈਗੇ, ਉਹਨਾਂ ਨੂੰ ਵੀਜ਼ਾ ਔਨ ਅਰਾਈਵਲ ਨਨਕਾਣਾ ਸਾਹਿਬ ਦੇ ਦਰਸ਼ਨਾਂ ਲਈ ਪਾਕਿਸਤਾਨ ਲਈ ਮਿਲੇਗਾ। ਇਹ ਗੱਲਾਂ ਸੁਣ ਕੇ ਸਾਡੀ ਜਿਹੜੀ ਖੁਸ਼ੀ ਹੋਈ, ਉਹਦਾ ਇਜ਼ਹਾਰ ਨਹੀਂ ਕਰ ਸਕਦੇ। ਫਿਰ ਅਸੀਂ ਕਿਹਾ ਵੀ ਅਸੀਂ ਦੋ ਸਾਲ ਤੋਂ ਜੱਥੇ ਨਹੀਂ ਲਿਜਾਏ ਹਾਂ। ਅਸੀਂ ਗੁਰੂ ਰਾਮਦਾਸ ਪਾਤਸ਼ਾਹ ਦੇ ਪ੍ਰਕਾਸ਼ ਉਤਸਵ 'ਤੇ ਪਿਛਲੇ ਕਾਫੀ ਸਮੇਂ ਤੋਂ ਜੱਥੇ ਲਿਜਾਂਦੇ ਸੀ, ਪਰ ਇਸ ਵਾਰ ਅਗਰ ਤੁਸੀਂ ਚਾਹੋ ਤਾਂ ਸਾਨੂੰ ਇਜਾਜ਼ਤ ਦਿਓ ਤੇ ਅਸੀਂ ਨਾਲ ਲੈ ਰਹੀ ਹਾਂ। ਤੇ ਇੱਕ punjabi ਇੰਡਸਟਰੀਅਲ ਸੁਸਾਇਟੀ ਵਾਲੇ ਜਾਣਾ ਚਾਹੁੰਦੇ ਨੇ, ਉਹ ਵੀ ਸਾਲ ਬਾਅਦ ਜਾਂਦੇ ਨੇ। ਤੇ ਵਰਾਇਚ ਸਾਹਿਬ, ਸਾਦ ਵਰਾਇਚ ਸਾਹਿਬ ਜਿਹੜੇ ਅੰਬੈਸਡਰ, ਉਹਨਾਂ ਨੇ, ਵੀਜ਼ਾ ਕੌਂਸਲ ਸਾਹਿਬ ਨੇ ਬਹੁਤ ਸੁੰਦਰ punjabi ਦੇ ਲਫ਼ਜ਼ਾਂ ਵਿੱਚ ਕਿਹਾ ਵੀ ਸੁੱਖਾਂ ਨਾਲ ਜਾਓ, ਅਸੀਂ ਹਰ ਤਰ੍ਹਾਂ ਦਾ ਵੀਜ਼ਾ ਦੇਣ ਵਾਸਤੇ ਤੁਹਾਡੇ ਨਾਲ ਤਿਆਰ। ਚਲੋ, ਕੁਝ ਕਾਨੂੰਨ ਬਦਲਿਆ ਤੇ ਉਹਨਾਂ ਨੇ ਕਿਹਾ ਜੀ ਵੀ ਸਾਡੇ ਜਿਹੜੇ ਤੁਹਾਡੀ ਦੇਖ ਰੇਖ ਉੱਥੇ ਸਾਡੀ ਜਿਹੜੀ ਗੌਰਮੈਂਟ ਵੱਲੋਂ ਮੁਕਰਰ ਕੀਤੀ ਗਈ ਕੰਪਨੀ, ਉਹ ਤੁਹਾਡੀ ਦੇਖ ਰੇਖ ਕਰੇ। Punjabi ਇੰਡਸਟਰੀਅਲ ਸੁਸਾਇਟੀ ਵਾਲਿਆਂ ਨੇ ਉਹ ਸਾਰੀਆਂ ਗੱਲਾਂ ਮੰਨ ਕੇ ਆਪਣੇ ਵੀਜ਼ੇ ਲੈ ਕੇ ਚਲੇ ਗਏ। ਹੁਣ ਜਦੋਂ ਸਾਡੀ ਵਾਰੀ ਆਈ ਤਾਂ ਉਹਨਾਂ ਨੇ ਕਿਹਾ ਕਿ ਤੁਹਾਡੇ ਵੀਜ਼ੇ ਉਹੀ ਕੰਪਨੀ ਦੇਖੇਗੀ, ਤੁਸੀਂ ਉਹਨਾਂ ਨਾਲ ਗੱਲ ਕਰ ਲਓ। ਭਾਵੇਂ ਪੈਸੇ ਜ਼ਿਆਦਾ ਸਨ, ਸਾਨੂੰ ਵੀ ਸੰਗਤਾਂ ਨੂੰ ਦੱਸਣ ਦੀ ਸ਼ਰਮ ਮਹਿਸੂਸ ਹੋ ਰਹੀ ਸੀ। ਕਈ ਗੱਲਾਂ ਦੇ ਵਿੱਚ ਅਸੀਂ ਸਹਿਮਤ ਨਹੀਂ ਸੀ, ਪਰ ਸੱਤ ਦਿਨ ਪਹਿਲਾਂ ਜਦ ਵੀਜ਼ੇ ਲਾ ਪਾਉਣੇ ਦੇਣੇ ਸਨ ਤਾਂ ਉਹਨਾਂ ਨੇ ਸਾਨੂੰ ਇੱਕ ਨੌ ਪੇਜ ਸੱਤ ਪੇਜ ਦਾ ਭੇਜਤਾ ਵੀ ਇਹਨੂੰ ਤੁਸੀਂ ਐਗਰੀਮੈਂਟ ਸਾਈਨ ਕਰੋ ਤੇ ਤਾਂ ਤੁਹਾਡੇ ਵੀਜ਼ੇ ਲੱਗਣਗੇ। ਮੈਂ ਕਿਹਾ ਜੀ, ਮੈਂ ਉੱਥੇ ਸੰਗਤ ਨੂੰ ਦਰਸ਼ਨ ਕਰਾਉਣ ਲਈ ਲਿਜਾ ਰਿਹਾ, ਕੋਈ ਕਿਸੇ ਐਗਰੀਮੈਂਟ ਦੇ ਉੱਤੇ ਮੈਂ ਦਸਤਖਤ ਨਹੀਂ ਕਰਾਂਗਾ। ਤੁਸੀਂ ਜਿਹੜੇ ਆਪਣੇ ਪੈਸੇ ਲੈਣੇ ਨੇ, ਜਦ ਅਸੀਂ ਵਾਹਗਾ ਬਾਰਡਰ ਪਹੁੰਚਾਂਗੇ, ਇਮੀਗ੍ਰੇਸ਼ਨ ਬਣਾਉਣ ਤੋਂ ਬਾਅਦ ਆਪਣੇ ਪੈਸੇ ਸਾਰੇ ਲੈ ਲਓ। ਐਗਰੀਮੈਂਟ ਮੈਂ ਬਿਲਕੁਲ ਨਹੀਂ ਦਸਤਖਤ ਕਰ, ਨਾ ਹੀ ਮੈਂ ਕਿਸੇ ਗੱਲ ਦੀ ਜ਼ਿੰਮੇਵਾਰੀ ਲੈਣੀ ਹੈ, ਔਰ ਇਹ ਮੇਰੇ ਆਪਣੇ ਅਸੂਲਾਂ ਦੇ ਖਿਲਾਫ ਤੇ ਗੱਲ ਹੋਈ ਹੈ। ਉਹਨਾਂ ਨੇ ਕਿਹਾ ਜੀ ਵੀ ਅਸੀਂ ਐਗਰੀਮੈਂਟ ਬਗੈਰ ਵੀਜ਼ੇ ਨਹੀਂ ਦੇਣੇ। ਮੈਂ ਕਿਹਾ ਕੋਈ ਗੱਲ ਨਹੀਂ, ਪਰ ਸੈਨਿਕ ਵਿਭਾਗ ਦੇ ਟੋਨੀ ਮਰਵਾਹਾ ਜੀ ਨੇ ਕਿਹਾ ਚਲੋ ਮੈਂ ਆਪਣੇ ਬੰਦਿਆਂ ਵਾਸਤੇ ਦਸਤਖਤ ਕਰ ਦੇਣਾ। ਉਹਨਾਂ ਨੇ ਇੱਕ ਰਿਵਾਈਜ਼ ਐਗਰੀਮੈਂਟ ਭੇਜ ਕੇ ਦਸਤਖਤ ਕਰਕੇ ਚਲੇ ਗਏ।
ਉਹਨਾਂ ਨੇ ਸੰਤਾਲੀ ਵੀਜ਼ੇ ਮਿਲੇ ਤੇ ਤਕਰੀਬਨ ਤੀਹ ਕੁ ਵੀਜ਼ੇ ਜਿਹੜੇ ਬੰਦੇ ਬੰਬੇ ਪਹੁੰਚ ਗਏ ਸਨ, ਬੰਬੇ ਤੋਂ ਗਏ ਸਨ, ਪੂਨੇ ਤੋਂ ਗਏ ਸਨ, ਆਗਰੇ ਤੋਂ ਗਏ ਸਨ, ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਤੇ ਅੰਬੈਸਡਰ ਸਾਹਿਬ ਨੇ, ਵੀਜ਼ਾ ਕੌਂਸਲ ਸਾਹਿਬ ਨੇ ਸਾਡੀ ਰਿਕੁਐਸਟ ਮੰਨ ਕੇ ਉਹ ਵੀਜ਼ੇ ਲਾ ਦਿੱਤੇ, ਜਿਹਦੇ ਲਈ ਮੈਂ ਉਹਨਾਂ ਦਾ ਧੰਨਵਾਦ। ਮੈਂ ਅੱਜ ਆਪਣੀ ਬਾਈਟ ਇਸ ਲਈ ਦੇ ਰਹੀ ਹਾਂ ਕਿ ਮੈਂ ਆਪ ਖੁਦ ਜਾਣਾ ਸੀ ਪਰਿਵਾਰ ਸਮੇਤ, ਕਿਉਂਕਿ ਮੈਨੂੰ ਤਕਰੀਬਨ ਪੌਣੇ ਦੋ ਸਾਲ ਹੋ ਗਏ ਨੇ, ਮੈਂ ਨਹੀਂ ਜਾ ਸਕਿਆ ਤੇ ਮੈंने ਤੇ ਵੀਜ਼ਾ ਪਾਕਿਸਤਾਨ ਦੀ ਹਕੂਮਤ ਨੇ ਲਾਇਆ ਹੋਇਆ ਪੱਕਾ, ਜਿਹਦੇ ਲਈ ਮੈਂ ਧੰਨਵਾਦੀ ਹਾਂ। ਮੇਰੇ ਮਨ 'ਚ ਆਇਆ ਕਿ ਜੇ ਮੈਂ ਚਲਾ ਗਿਆ, ਇਹਨਾਂ ਦੇ ਮਨਾਂ 'ਚ ਇਹ ਨਾ ਹੋਵੇ, ਕਿਉਂਕਿ ਕਈਆਂ ਨੂੰ ਬਹੁਤ ਧੱਕੇ ਖਾਣੇ ਪਏ ਨੇ। ਦਿੱਲੀ ਤੋਂ ਅੰਮ੍ਰਿਤਸਰ ਚਲੇ ਗਏ, ਅੰਮ੍ਰਿਤਸਰ ਤ੍ਰੈ ਤ੍ਰੈ ਦਿਨ ਰੁਕੇ, ਪਰ ਵੀਜ਼ਾ ਨਾ ਮਿਲਣ ਕਰਕੇ ਅੱਜ ਵਾਪਸ ਆਏ। ਮੈਂ ਜਿਨ੍ਹਾਂ ਜਿਨ੍ਹਾਂ ਨੂੰ ਜਿਹੜੀ ਤਕਲੀਫ ਹੋਈ ਉਹਦੀ ਮਾਫੀ ਮੰਗਦਾ ਤੇ ਆਸ ਕਰਦਾ ਕੋਈ ਵਕਤ ਵਧੀਆ ਹੋਇਆ, ਸਾਡੀ ਮਰਜ਼ੀ ਮੁਤਾਬਕ ਹੋਇਆ, ਤੁਹਾਨੂੰ ਇੱਕ ਵਾਰ ਦਰਸ਼ਨ ਕਰਾਉਣ ਵਾਸਤੇ ਜ਼ਰੂਰ ਲੈ ਕੇ ਜਾਵਾਂਗਾ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।